ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ? ਅਸੀਂ ਤੇ ਜਾ ਹੀ ਸਕਦੇ ਆ ਨਾ, ਨਾਲੇ ਵੀਰ ਕਿਹੜਾ ਸਾਨੂੰ ਕੁਝ ਕਹਿੰਦਾ ਵਾ।
ਸੰਦੀਪ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਜਿਹੜੇ ਸ਼ਗਨ ਵਿਹਾਰ ਨਾ ਕੁੜੀਆਂ ਨੇ ਕਰਨੇ ਹੁੰਦੇ ਆ ਨਾ, ਤੇਰੀ ਚਾਚੀ ਦਾ ਫਰਜ਼ ਬਣਦਾ ਸੀ ਤੁਹਾਨੂੰ ਗਾੜੀ ਕਰਨ ਦਾ। ਸਾਰੇ ਕੰਮ ਉਹਨੇ ਆਪਣੀ ਭਣੇਵੀਂ ਨੂੰ ਗਾੜੀ ਕਰਕੇ ਕੀਤੇ ਆ। ਰੱਬਾ, ਜੇ ਮੈਨੂੰ ਵੀ ਇੱਕ ਪੁੱਤ ਦਿੱਤਾ ਹੁੰਦਾ ਤੇ ਮੇਰੀਆਂ ਧੀਆਂ ਨੂੰ ਵੀ ਨਾ ਲੋਕਾਂ ਦੇ ਘਰਾਂ ਵੱਲ ਵੇਖਣ ਦੀ ਲੋੜ ਨਾ ਪੈਂਦੀ।
ਨੀ ਗੇਟ ਥਾਣੀ ਕਿ ਡਈਆਂ ਝਾਕਣ?
ਝਾਕਣਾ ਕੀ ਹੈ ਚਾਚੀ ਜੀ, ਤੁਸੀਂ ਭਾਬੀ ਨੂੰ ਮਿਲਾ ਦਿਓ ਹਾਂ ਇੱਕ ਵਾਰੀ।
ਤੂੰ ਨਾ ਨਵੀਂ ਨਵੀਂ ਆਈ ਵਿਆਹੀ ਤੇ ਤੈਨੂੰ ਨਾ ਆਪਣੇ ਘਰ ਦੇ ਅਸੂਲ ਦੱਸਦਾ। ਜੇ ਕਿਤੇ ਮੈਂ ਗੱਲ ਕਰਦੇ ਉਹਨਾਂ ਨਾਲ ਵੇਖ ਲਿਆ ਨਾ ਤੇ ਬੈਠੀ ਵੇਖ ਲਿਆ ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
ਸੰਦੀਪ ਪੁੱਤ, ਆਹ ਕੱਪੜੇ ਲਾਹ ਕੇ ਮੈਨੂੰ ਫੜਾ ਦੇ ਹਾਂ, ਮੈਂ ਤੈਅ ਲਾ ਦਾਂ, ਘੱਟਾ ਪੈਣਾ ਸਾਰਾ ਇਹਨਾਂ ਤੇ।
ਲੈ ਮੰਮੀ, ਮੈਂ ਜੁੜਾ ਦਾਂ ਤੁਹਾਡੇ ਨਾਲ।
ਤੂੰ ਪੁੱਤ ਹੋਰ ਕੁਛ ਕਰ ਲਾ, ਚੱਲ ਮੈਂ ਜੋੜ ਲੈਨੀ ਆ, ਰੋਟੀ ਪਾਣੀ ਦਾ ਵੇਖ ਲਾ ਤੂੰ।
ਚਲੋ ਠੀਕ ਆ, ਜੇ ਕੋਈ ਇੱਥੇ ਹੈਗਾ ਕੰਮ ਤੇ ਮੈਨੂੰ ਦੱਸ ਦਿਓ।
ਪੁੱਤ, ਤੂੰ ਕੰਮ ਨਾ ਕਰਿਆ ਕਰ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਜੇ ਤੇਰੇ ਪਿਓ ਨੇ ਵੇਖ ਲਿਆ ਨਾ ਵੀ ਮੈਂ ਤੇਰੇ ਕੋਲ ਕੰਮ ਕਰਵਾਉਣ ਡਈ ਆ, ਉਹਨਾਂ ਤੇ ਮੇਰੇ ਦੁਆਲੇ ਹੋ ਜਾਣਾ ਵਾ।
ਉਹ ਨਹੀਂ ਨਹੀਂ ਮੰਮੀ ਜੀ, ਪੜ੍ਹਿਆ ਵੀ ਸਾਰਾ ਦਿਨ ਕਿਤੇ ਕਿੰਨਾ ਕੁ ਜਾਂਦਾ ਵਾ। ਤੁਹਾਨੂੰ ਵੀ ਪਤਾ ਵਾ ਅੱਜ ਛੁੱਟੀ ਸੀ, ਸਵੇਰੇ ਵੀ ਪੜ੍ਹ ਲਿਆ ਵਾ। ਸਾਰਾ ਦਿਨ ਪੜ੍ਹੀ ਜਾਓ ਤੇ ਪੱਲੇ ਕੁਝ ਨਹੀਂ ਪੈਂਦਾ। ਮੈਂ ਕਿਹਾ ਚੱਲ ਤੁਹਾਡੇ ਨਾਲ ਥੋੜਾ ਕੰਮ ਕਰਾ ਦਿੰਨੀ।
ਚੱਲ ਕੋਈ ਨਹੀਂ, ਕੰਮ ਤੇ ਅਸੀਂ ਦੋਵੇਂ ਜਣੀਆਂ ਕਰ ਹੀ ਲੈਂਦੇ ਆ ਪੁੱਤ। ਤੇ ਵੇਖ ਲੈ ਤੂੰ ਆਪਣੀ ਪੜ੍ਹਾਈ ਦਾ, ਜੇ ਕੋਈ ਰਹਿੰਦਾ ਤੇ ਕਰ ਲੈ ਤੂੰ।
ਚਲੋ ਕੋਈ ਨਹੀਂ ਮੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਜੇ ਨਾ ਉਦਾਂ ਹੀ ਕਰ ਲੂੰਗੀ। ਸੰਦੀਪ ਦੀਦੀ, ਗੱਲ ਸੁਣੋ ਹਾਂ ਮੇਰੀ।
ਹਾਂ ਜੋਤ।
ਮੇਰੀ ਗੱਲ ਸੁਣੋ, ਘਰ ਦੇ ਕੰਮ ਤੁਸੀਂ ਕਰੀ ਜਾਂਦੇ ਜੇ, ਨਵੀਂ ਨਵੀਂ ਭਾਬੀ ਆਈ ਆ ਤੇ ਉਹਨੂੰ ਵੇਖਣ ਨਹੀਂ ਜਾਣਾ?
ਜੋਤ, ਮੈਂ ਵੀ ਸੋਚਣ ਡਈ ਸੀ ਅੱਗੇ ਕਿ ਵੇਖਣ ਚੱਲੀਏ, ਸਾਰਾ ਕੰਮ ਤਾਂ ਹੀ ਮੈਂ ਕਰਨ ਡਈ ਛੇਤੀ ਛੇਤੀ।
ਚਲੋ ਹਾਂ ਚੱਲੀਏ, ਮੇਰਾ ਤੇ ਇੰਨਾ ਜੀ ਕਰਨ ਡਿਆ ਵਾ ਨਾ ਸੱਚੀ।
ਚੱਲ ਥੋੜਾ ਜਿਹਾ ਝਾੜੂ ਰਹਿ ਗਿਆ, ਮਾਰ ਕੇ।
ਨੀ ਕੁੜੀਓ, ਤੁਸੀਂ ਤਾਂ ਸ਼ਦੈਣਾ ਹੋ ਗਈਆਂ ਜੇ। ਅਜੇ ਤੇ ਵਿਆਹ ਹੋਏ ਨੂੰ ਕਿੰਨੇ ਦਿਨ ਹੋਏ ਆ ਕਿਤੇ, ਉਹਨਾਂ ਨੂੰ ਆਪਣੇ ਸਗਨ ਵਿਹਾਰ ਤੇ ਕਰ ਲੈਣ ਦੋ। ਤੁਹਾਨੂੰ ਆਪਣੀ ਚਾਚੀ ਦੇ ਸੁਭਾਅ ਦਾ ਚੰਗਾ ਭਲਾ ਪਤਾ ਵਾ। ਜੇ ਤੁਹਾਨੂੰ ਕੋਈ ਗੱਲ ਕਰਤੀ, ਆਣ ਕੇ ਤੁਸੀਂ ਮੈਨੂੰ ਦੱਸਣੀ ਆ ਵੀ ਮੰਮੀ ਚਾਚੀ ਨੇ ਆਹ ਗੱਲ ਕਹੀ ਆ, ਮੈਨੂੰ ਗੁੱਸਾ ਚੜ ਜਾਣਾ ਵਾ। ਪੁੱਤ, ਜੇ ਕੋਈ ਸੱਦੇ ਨਾ ਫੇਰ ਜਾਈਦਾ ਹੁੰਦਾ ਵਾ, ਜੇ ਕਹੂਗੀ ਤੇ ਫੇਰ ਜਾਇਓ, ਏਦਾਂ ਨਾ ਜਾਇਓ। ਪੁੱਤ, ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਸਾਡੇ ਨਾਲ ਉਹਨਾਂ ਦਾ ਕਿੰਨਾ ਕੁ ਵਾ। ਆ ਵਿਆਹ ਤੇ ਨਾ ਲੋਕਾਂ ਲੱਜੀ ਸਾਨੂੰ ਜਾਣਾ ਪਿਆ। ਸਿਆਣੇ ਕਹਿੰਦੇ ਹੁੰਦੇ ਨਾ, ਸ਼ਰੀਕੇ ਦਾ ਦਾਣਾ ਤੇ ਸਿਰ ਦੁਖਦਿਆਂ ਵੀ ਖਾਣਾ।
ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ? ਅਸੀਂ ਤੇ ਜਾ ਹੀ ਸਕਦੇ ਆ ਨਾ, ਨਾਲੇ ਵੀਰ ਕਿਹੜਾ ਸਾਨੂੰ ਕੁਝ ਕਹਿੰਦਾ ਵਾ।
ਸੰਦੀਪ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਜਿਹੜੇ ਸ਼ਗਨ ਵਿਹਾਰ ਨਾ ਕੁੜੀਆਂ ਨੇ ਕਰਨੇ ਹੁੰਦੇ ਆ ਨਾ, ਤੇਰੀ ਚਾਚੀ ਦਾ ਫਰਜ਼ ਬਣਦਾ ਸੀ ਤੁਹਾਨੂੰ ਗਾੜੀ ਕਰਨ ਦਾ। ਸਾਰੇ ਕੰਮ ਉਹਨੇ ਆਪਣੀ ਭਣੇਵੀਂ ਨੂੰ ਗਾੜੀ ਕਰਕੇ ਕੀਤੇ ਆ। ਮੇਰੇ ਮਨ ਵਿੱਚ ਕੋਈ ਗੁੱਸਾ ਨਹੀਂ ਆਉਂਦਾ। ਕਈ ਸ਼ਗਨ ਵਿਹਾਰ ਮੈਂ ਕਰਨੇ ਸੀ, ਕੋਈ ਤੁਸੀਂ ਕਰਨੇ ਸੀਗੇ, ਤੇ ਜੇ ਇਦਾਂ ਹੀ ਆਪਾਂ ਮੂੰਹ ਚੁੱਕਿਆ ਤੇ ਚੱਲ ਜਾਈਏ, ਅਗਲੀ ਗਾੜੀਓਂ ਕੋਈ ਗੱਲ ਹੀ ਕਰਦੇ, ਫਿਰ ਬੇਇੱਜ਼ਤੀ ਕਰਾ ਕੇ ਘਰ ਆਵਾਂਗੇ, ਕੋਈ ਫਾਇਦਾ ਵਾ?
ਚਲੋ ਕੋਈ ਨਹੀਂ ਮੰਮੀ ਜੀ, ਜੇ ਤੁਸੀਂ ਕਹਿੰਦੇ ਜੇ ਨਾ ਤੇ ਅਸੀਂ ਨਹੀਂ ਜਾਂਦੇ। ਮੈਂ ਫਿਰ ਲੱਗੀ ਪੜਨ।
ਚੰਗਾ ਮੰਮੀ, ਫਿਰ ਕੰਮ ਕਰ ਲਾਂ ਮੈਂ।
ਕਰ ਲਾ, ਕਰ ਲਾ ਤੂੰ ਵੀ।
ਰੱਬਾ, ਜੇ ਮੈਨੂੰ ਵੀ ਇੱਕ ਪੁੱਤ ਦਿੱਤਾ ਹੁੰਦਾ ਤੇ ਮੇਰੀਆਂ ਧੀਆਂ ਨੂੰ ਵੀ ਨਾ ਲੋਕਾਂ ਦੇ ਘਰਾਂ ਵੱਲ ਵੇਖਣ ਦੀ ਲੋੜ ਨਾ ਪੈਂਦੀ। ਆਪਣੇ ਭਰਾ ਦੀਆਂ ਸਾਰੀਆਂ ਰੀਝਾਂ ਇਹ ਕਰਦੀਆਂ। ਕੀ ਕਰਾਂ, ਦਿਲ ਤੇ ਬੱਚਿਆਂ ਦਾ ਕਰਦਾ ਹੀ ਆ ਜਾਣ ਨੂੰ ਵੀ ਚੱਲ ਆਈ ਆ ਵਹੁਟੀ, ਜਾ ਕੇ ਤੇ ਵੇਖ ਕੇ ਆਈਏ। ਪਰ ਮੁੰਡਾ ਤੇ ਚੰਗਾ ਵਾ, ਉਹਦੀ ਮਾਂ ਨਹੀਂ ਨਾ ਚੰਗੀ। ਮੈਨੂੰ ਸਾਰਾ ਹੀ ਪਤਾ ਵਾ। ਇਹਨਾਂ ਗਈਆਂ ਨੂੰ ਕੋਈ ਗੱਲ ਕਰਤੀ ਨਾ, ਇਹਨਾਂ ਮੂੰਹ ਲਮਕਾ ਕੇ ਫੇਰ ਆ ਜਾਣਾ ਵਾ। ਨਾ ਆਣ ਕੇ ਰੋਟੀ ਖਾਣੀ ਆ ਤੇ ਨਾ ਚਾਹ ਪੀਣੀ ਆ। ਸਗੋਂ ਮੇਰਾ ਵੀ ਮਨ ਦੁਖੀ ਹੁੰਦਾ ਵਾ। ਪਰ ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀ। ਚੱਲ ਜੇ ਰੱਬ ਨੇ ਤਿੰਨ ਧੀਆਂ ਦਿੱਤੀਆਂ ਸੀ, ਇੱਕ ਮੈਨੂੰ ਪੁੱਤ ਵੀ ਦੇ ਛੱਡਦਾ ਤੇ ਸਾਨੂੰ ਵੀ ਗਾੜੀ ਆਸ ਹੁੰਦੀ ਤੇ ਮੇਰੀਆਂ ਧੀਆਂ ਨੂੰ ਵੀ ਹੁੰਦਾ ਵੀ ਸਾਡਾ ਭਰਾ ਹੈਗਾ ਵਾ। ਅਜੇ ਤੇ ਵਿਆਹ ਨਹੀਂ ਹੋਏ, ਕੱਲ੍ਹ ਨੂੰ 100 ਦਿਨ ਵਾਰ ਆਉਣੇ ਆ, ਕਿਹਦੇ ਬੂਹੇ ਵੱਲ ਵੇਖਿਆ ਕਰਨਗੀਆਂ। ਇਹੋ ਗੱਲ ਸੋਚ ਸੋਚ ਕੇ ਨਾ ਮੇਰਾ ਮਨ ਬੜਾ ਹੀ ਦੁਖੀ ਹੁੰਦਾ ਵਾ।
ਰਮਨ, ਕੀ ਗੱਲ ਹੋਈ ਆ? ਮੂੰਹ ਸੁੱਟ ਕੇ ਬੈਠੀ ਆ।
ਗੱਲ ਕੀ ਹੋਣੀ ਆ, ਮਨ ਵਿੱਚ ਵਿਚਾਰ ਜਿਹਾ ਹੀ ਆਉਣ ਡਿਆ ਸੀਗਾ ਵੀ ਜਿੱਦਾਂ ਲਾਗੇ ਵਿਆਹ ਹੋਇਆ ਵਾ ਤੇ ਵੇਖ ਲਓ ਦਿਨ ਦੇ ਦਿਨ ਹੀ ਸਾਨੂੰ ਕਿਹਾ ਵਾ। ਸਾਡੇ ਮਨ ਵਿੱਚ ਵੀ 100 ਰੀਝਾਂ ਸੀਗੀਆਂ ਵੀ ਚੱਲ ਵਿਆਹ ਵਾ ਲਵਲੀ ਦਾ, ਜਾਵਾਂਗੇ ਆਪਾਂ। ਤੇ ਕੁੜੀਆਂ ਕਹਿਣ ਡਈਆਂ ਸੀ ਵੀ ਮੰਮੀ ਭਾਬੀ ਆਈ ਆ ਤੇ ਅਸੀਂ ਜਾਈਏ ਹੋਈਏ ਭਾਬੀ ਕੋਲ ਵੇਖ ਆਈਏ ਨਾਲੇ।
ਤੂੰ ਘਲਾ ਦੇਣਾ ਸੀ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ। ਤੁਹਾਡੀ ਭਰਜਾਈ ਦਾ ਸੁਭਾਅ ਕਿੱਦਾਂ ਦਾ ਵਾ, ਜੇ ਗਈਆਂ ਨੂੰ ਕੋਈ ਗੱਲ ਕਰਤੀ ਨਾ ਫੇਰ ਇਹਨਾਂ ਨੇ ਰੋਂਦੀਆਂ ਆਉਣਾ ਵਾ ਤੇ ਮੇਰੇ ਕੋਲ ਵੇਖੀਆਂ ਨਹੀਂ ਗੀਆਂ ਜਾਣੀਆਂ।
ਉਹ ਚੱਲ ਹਜੇ ਤੇ ਨਵੀਂ ਨਵੀਂ ਵਹੁਟੀ ਆਈ ਆ, ਉਹਦੇ ਸਾਹਮਣੇ ਥੋੜ੍ਹੀ ਉਹਨੇ ਕੋਈ ਗੱਲਬਾਤ ਕਰਨੀ ਆ।
ਉਹ ਹਟ ਨਹੀਂ ਸਕਦੀ। ਵੇਖ ਲਓ ਨਾ ਸਾਨੂੰ ਗਾਉਣ ਵਾਲੇ ਦਿਨ ਕਿਹਾ, ਹੁਣ ਵੀ ਗੁਰਦੁਆਰੇ ਖੜਨਾ ਸੀ ਤਾਂ ਵੀ ਨਹੀਂ ਸਾਡੇ ਘਰ ਸੁਣਾ ਘੱਲਿਆ। ਫਿਰ ਕੀ ਹੋ ਜਾਂਦਾ, ਕੁੜੀਆਂ ਨੂੰ ਵੀ ਚਾਅ ਹੁੰਦਾ ਵਾ ਜਿੱਦਾਂ ਭਰਾ ਹੈ ਨਹੀਂ, ਚੱਲ ਜਿਹੜੇ ਸ਼ਗਨ ਵਿਹਾਰ ਸੀ ਇਹ ਕਰਦੀਆਂ ਉਹ ਵੀ ਭਰਾ ਹੀ, ਪਰ ਨਾ ਇਹਨਾਂ ਨੂੰ ਤਾਂ ਪੁੱਛਿਆ ਕਵਾਇਆ ਵੀ ਨਹੀਂ, ਆਪਣੀ ਭਣੇਵੀਂ ਨੂੰ ਹੀ ਗਾੜੀ ਕੀਤਾ ਸੀਗਾ। ਤੇ ਹੁਣ ਚੁੱਪ ਕਰਕੇ ਨਾ ਇੱਕ ਤੇ ਅੰਦਰ ਚਲ ਗਈ ਜੇ ਤੇ ਇੱਕ ਇੱਥੇ ਕੰਮ ਕਰਨ ਡਈ ਆ। ਮੈਨੂੰ ਵੀ ਨਾ ਉਹਨਾਂ ਵੱਲ ਵੇਖ ਕੇ ਨਾ ਬੜਾ ਦੁੱਖ ਜਿਹਾ ਲੱਗਾ।
ਉਹ ਗੱਲ ਤੇ ਰਮਨ ਤੇਰੀ ਠੀਕ ਵਾ, ਪਰ ਇਹ ਆ ਵੀ ਮੈਂ ਤੇ ਰਜਿੰਦਰ ਨੂੰ ਬੜੀ ਵਾਰੀ ਸਮਝਾਇਆ ਵੀ ਇਹਨੂੰ ਭਰਜਾਈ ਨੂੰ ਸਮਝਾਇਆ ਕਰ ਯਾਰ, ਮੰਨ ਲਾ ਸਾਡਾ ਬੱਚਾ ਨਹੀਂ ਆ, ਚੱਲ ਧੀਆਂ ਵੀ ਤਾਂ ਸਾਡੀਆਂ ਮੁੰਡਿਆਂ ਵਰਗੀਆਂ ਹੀ ਆ, ਪਰ ਉਹ ਕਹਿੰਦਾ ਹਟਦੀ ਨਹੀਂ ਉਹ।
ਚਲੋ ਕੋਈ ਗੱਲ ਨਹੀਂ, ਕੀ ਕਰਨਾ, ਜਿਹੜੀ ਚੀਜ਼ ਦੀ ਊਣ ਹੋਵੇ ਨਾ ਅਗਲਾ ਬੰਦਾ ਨਾ ਉਹ ਮਿਹਣੇ ਮਾਰਦਾ ਹੁੰਦਾ ਵਾ ਵੀ ਇਸ ਚੀਜ਼ ਦੀ ਇਹਨਾਂ ਨੂੰ ਘਾਟ ਵਾ। ਕੋਈ ਗੱਲ ਨਹੀਂ, ਕਦੇ ਨਾ ਕਦੇ ਤੇ ਇਹਨਾਂ ਨੂੰ ਸਮਝ ਆਊਗੀ ਨਾ ਵੀ ਆਪਣੇ ਆਪਣੇ ਹੁੰਦੇ ਆ।
ਰਮਨ, ਸਮਝ ਇਹਨੂੰ ਕਦੋਂ ਆਉਣੀ ਆ ਵੀ ਆਪਣੇ ਆਪਣੇ ਹੁੰਦੇ ਆ। ਅਸੀਂ ਤੇ 24 ਘੰਟੇ ਇਹਨਾਂ ਦੇ ਲਾਗੇ ਰਹਿੰਦੇ ਆ ਵੀ ਇਹ ਸਾਡੇ ਆ, ਛੋਟਾ ਭਰਾ ਵਾ ਜਾਂ ਕਿੱਦਾਂ ਵਾ, ਪਰ ਉਹ ਨਹੀਂ ਨਾ ਸਮਝਦੀ ਇਸ ਗੱਲ ਨੂੰ।
ਚਲੋ ਕੋਈ ਗੱਲ ਨਹੀਂ, ਆਪ ਤੇ ਅਸੀਂ ਟਾਈਮ ਕੱਢ ਹੀ ਲਿਆ ਵਾ। ਜਦੋਂ ਕੁੜੀਆਂ ਨਿਆਣੀਆਂ ਵੱਲ ਵੇਹਨੀ ਆ ਨਾ, ਫੇਰ ਹੋਰ ਤਰ੍ਹਾਂ ਹੁੰਦਾ ਵਾ।
ਰਮਨ, ਐਵੇਂ ਨਾ ਟੈਨਸ਼ਨ ਲਈ ਜਾ। ਮੁਖਤਾਰ ਦਾ ਮੈਨੂੰ ਆਇਆ ਸੀ ਫੋਨ ਵੀ ਅਸੀਂ ਅੱਜ ਆਉਣਾ ਵਾ, ਤੂੰ ਕੋਈ ਤਿਆਰੀ ਤੁਰੀ ਕਰ, ਹੈ ਸਮਾਨ ਸਮੂਨ ਘਰ ਕੋਈ?
ਫੋਨ ਤੇ ਮੈਨੂੰ ਵੀ ਆਇਆ ਸੀਗਾ। ਚਲੋ ਕੋਈ ਗੱਲ ਨਹੀਂ, ਵੇਖ ਲੈਨੀ ਆ, ਜਿਹੜਾ ਸਮਾਨ ਕੋਈ ਨਾ ਹੋਊ ਤੁਹਾਨੂੰ ਦੱਸ ਦਿੰਨੀ, ਜਾ ਕੇ ਤੇ ਲਿਆ ਦਿਓ ਫਿਰ।
ਵੇਖ ਲਾ, ਕੁੜੀਆਂ ਨੂੰ ਪੁੱਛ ਲੈ, ਜਿਹੜੀ ਹੈ ਨਹੀਂ ਚੀਜ਼ ਫਿਰ ਮੈਂ ਜਾ ਕੇ ਤੇ ਲਿਆਦਾ ਤੁਹਾਨੂੰ।
ਕੋਈ ਗੱਲ ਨਹੀਂ, ਵੇਖ ਲੈਨੀ।
ਆਹ।
ਹੋਰ ਪੁੱਤ, ਠੀਕ ਠਾਕ ਵਾਂ?
ਹਾਂਜੀ ਬੀਜੀ, ਠੀਕ ਠਾਕ ਆ।
ਹੋਰ ਸੱਸ ਸਹੁਰਾ?
ਸਾਰੇ ਵਧੀਆ, ਠੀਕ ਠਾਕ ਨੇ।
ਅੱਛਾ, ਤੇ ਪ੍ਰਾਹੁਣਾ ਕੀ ਕੰਮ ਕਰਦਾ ਹੁਣ? ਕਰਦਾ ਬਾਹਰ ਦਾ ਕੰਮ ਧੰਦਾ?
ਹਾਂਜੀ, ਜਾਂਦੇ ਆ ਪੈਲੀਆਂ 'ਚ।
ਅੱਛਾ।
ਹਾਂਜੀ, ਕਰਦੇ ਆ ਕੰਮ। ਸੱਚੀ ਸੁਭਾਅ ਤੇ ਇੰਨਾ ਚੰਗਾ ਵਾ ਨਾ ਬੀਜੀ ਸਾਰਿਆਂ ਦਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਠੀਕ ਆ। ਅੱਛਾ ਅੱਛਾ।
ਹਾਂਜੀ।
ਚੱਲ ਪੁੱਤ, ਇਹੋ ਕੁਛ ਹੀ ਸੋਚੀਦਾ ਸੀ ਵੀ ਚੱਲ ਕੋਈ ਹੈ ਨਹੀਂ ਧੀ ਪੁੱਤ ਚੰਗਾ ਮਿਲ ਜੇ, ਚੰਗੇ ਰਿਸ਼ਤੇਦਾਰ ਮਿਲ ਜਾਣ ਤੇ ਉਹਦੇ ਨਾਲ ਹੀ ਵੱਡੇ ਕੰਮ ਹੈ ਨਹੀਂ ਸਾਰੇ ਬਣਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਬੜੇ ਵਧੀਆ ਬੀਜੀ ਜੀ, ਸਾਰੇ ਬੜੇ ਚੰਗੇ ਨੇ।
ਚੱਲ ਵਧੀਆ ਪੁੱਤ, ਵਧੀਆ ਹੀ ਪੁੱਤ ਚਾਹੀਦਾ ਵਾ।
ਹਾਂਜੀ ਬੀਜੀ, ਤੁਸੀਂ ਜੋਬਨ ਨੂੰ ਨਾਲ ਲੈ ਆਉਂਦੇ।
ਜੋਬਨ ਆਇਆ, ਜੋਬਨ ਨੂੰ ਨਾ ਗਾੜੀ ਕੰਮ ਪੈ ਗਿਆ ਸੀ। ਉਹ ਕਹਿੰਦਾ ਮੈਂ ਬੀਬੀ ਗਾੜੀਆਂ ਤੁਸੀਂ ਮਿਲ ਗਿਲ ਲਓ ਓਨਾ ਚਿਰ ਤੇ ਮੈਂ ਗਾੜੀਆਂ ਕੰਮ ਜਿਹੜਾ ਕਰਨ ਵਾਲਾ ਉਹ ਕਰ ਆਉਣਾ ਵਾ।
ਅੱਛਾ। ਚੱਲ ਬੀਜੀ, ਕਿੰਨਾ ਕੁ ਟਾਈਮ ਲੱਗਣਾ ਸੀ ਤੇ ਘੁੱਟ ਚਾਹ ਪੀ ਕੇ ਫਿਰ ਚੱਲ ਜਾਂਦੇ।
ਪੁੱਤ, ਟਾਈਮ ਤੇ ਇਦਾਂ ਹੀ ਆ, ਪਰ ਹੁਣ ਉਹ ਵੀ ਕੰਮ ਜ਼ਰੂਰੀ ਸੀ, ਟਾਈਮ ਦੇ ਟਾਈਮ ਹੀ ਕਰਨਾ ਸੀਗਾ।
ਆਹੋ, ਨਹੀਂ ਇਹ ਤੇ ਹੈ ਹੀ ਆ।
ਹਾਂਜੀ।
ਹੋਰ ਸੁਣਾਓ, ਪਿੰਡ ਠੀਕ ਠਾਕ ਆ ਸਾਰੇ?
ਹਾਂ, ਸਾਰੇ ਠੀਕ ਠਾਕ ਵਾ, ਤੂੰ ਸੁਣਾ?
ਬਸ ਵਧੀਆ, ਆਪਣਾ ਵੀ ਠੀਕ ਜੀ।
ਠੀਕ ਆ, ਤੇ ਆਪ ਵੀ ਤੂੰ ਕੰਮ ਨਾ ਸੋਹਣਾ ਉਹਨਾਂ ਦੇ ਆਖੇ ਲੱਗ ਕੇ ਜੋ ਆਖਣ ਉਹੋ ਹੀ ਕਰਨਾ।
ਨਹੀਂ ਨਹੀਂ ਬੀਜੀ,
ਆਪ ਆਪਣੀ ਮਰਜ਼ੀ ਨਹੀਂ ਕੋਈ ਵੀ ਕਰਨੀ, ਚੰਗਾ?
ਜਿੱਦਾਂ ਤੁਸੀਂ ਆਖੋਗੇ ਨਾ ਉਦਾਂ ਹੀ ਕਰੂੰਗੀ।
ਹਾਂ, ਉਹ ਤਾਂ ਆਖਿਆ ਵੀ ਇਹ ਆਪਣੇ ਹੱਥ ਦੇ ਵਿੱਚ ਹੀ ਸਭ ਕੁਝ ਹੁੰਦਾ ਵਾ, ਜੋ ਤੂੰ ਕਰਨਾ ਚਾਹੇਂਗੀ ਉਹੋ ਹੀ ਹੋਣਾ ਵਾ, ਠੀਕ ਆ?
ਹਾਂਜੀ। ਆਹੋ, ਨਹੀਂ ਇਹ ਤੇ ਹੈ ਹੀ ਆ।
ਹਾਂ, ਤੇ ਪੁੱਤ ਹੁਣ ਕਿਸੇ ਦਿਨ ਆਣ ਕੇ ਪਿੰਡ ਫੇਰਾ ਮਾਰ ਆਇਓ।
ਹਾਂਜੀ ਬੀਜੀ, ਆਉਣਾ ਹੀ ਆ, ਪਰ ਪਤਾ ਨਾ ਕੀ ਆ, ਹੁਣ 3-4 ਦਿਨ ਤਾਂ ਹਾਲੇ ਹੋਏ ਆ। ਪਹਿਲਾਂ ਗੁਰਦੁਆਰਾ ਸਾਹਿਬ ਚੱਲ ਗਏ ਇੱਕ ਦਿਨ, ਤੇ ਤੁਹਾਨੂੰ ਪਤਾ ਸ਼ਗਨ ਵਿਹਾਰ ਕਰਦਿਆਂ ਕਰਦੇ ਇਦਾਂ ਹੀ ਕਿੰਨੇ ਦਿਨ ਲੰਘ ਗਏ ਆ। ਤੇ ਹੁਣ ਕੋਈ ਨਹੀਂ, ਆਵਾਂਗੇ ਕਿਸੇ ਦਿਨ।
ਤੇ ਕੋਈ ਹੁਣ ਹਾਂ, ਵਿਹਲੇ ਹੋ ਗਏ ਤੇ ਹੁਣ ਤੁਸੀਂ ਜ਼ਰੂਰ ਘਰ ਫੇਰਾ ਮਾਰਿਓ, ਚੰਗਾ? ਫੇਰਾ ਮਾਰੀਦਾ ਹੋਈਦਾ ਵਾ।
ਨਹੀਂ ਨਹੀਂ।
ਦੀਦੀ, ਕਿੱਡੀ ਕੁ ਗੱਲ ਸੀ ਜੇ ਮੰਮੀ ਸਾਨੂੰ ਭਾਬੀ ਨੂੰ ਵੇਖਣ ਜਾਣ ਦਿੰਦੇ ਤੇ। ਮੰਮੀ ਵੀ ਨਾ ਐਵੇਂ ਜਿੱਦ ਹੀ ਕਰਕੇ ਬਹਿ ਜਾਂਦੇ ਆ।
ਸਹੀ ਗੱਲ, ਬੜਾ ਚਾਅ ਹੀ ਆ ਨਾ, ਵਿਆਹ ਹੋਇਆ ਵਾ, ਨਵੀਂ ਨਵੀਂ ਭਾਬੀ ਵੇਖਣ ਦਾ ਕਿੰਨਾ ਚਾਅ ਹੁੰਦਾ ਵਾ।
ਹੋਰ ਕੀ ਆ। ਗੱਲ ਤੇ ਤੁਹਾਡੀ ਵੱਡਿਆਂ ਵੱਡਿਆਂ ਦੀ ਹੋਈ ਆ, ਸਾਡਾ ਵਿੱਚ ਕਾਹਦਾ ਕਸੂਰ ਵਾ? ਮੈਂ ਪਤਾ ਕੀ ਕਰਨਾ ਵਾ, ਕਿਸੇ ਦਿਨ ਚੋਰੀ ਚੋਰੀ ਜਾ ਕੇ ਮਿਲ ਆਉਣਾ, ਵੇਖਿਓ।
ਕੱਲੀ ਨਾ ਚੱਲ ਜੀ, ਮੈਨੂੰ ਵੀ ਨਾਲ ਲੈ ਜੀ।
ਉਹ ਵੇਖੂਗੀ, ਤੁਸੀਂ ਤੇ ਮੰਮੀ ਦੀ ਗੱਲ ਮੰਨ ਲੈਂਦੇ ਜੀ, ਮੈਂ ਥੋੜੀ ਡਰਦੀ ਆ, ਮੈਂ ਕਿਹੜਾ ਦੱਸਣਾ ਵਾ।
ਜੇ ਉਹਨਾਂ ਨੇ ਦੱਸ ਦਿੱਤਾ ਤੁਹਾਡੀ ਕੁੜੀ ਆਈ ਤੇ ਫੇਰ?
ਉਹ ਤੇ ਬਾਅਦ ਦੀ ਗੱਲ ਵਾ, ਅਸੀਂ ਤੇ ਭਾਬੀ ਵੇਖਣ ਜਾਣਾ ਵਾ।
ਮੰਮੀ ਜਦੋਂ ਹਵੇਲੀ ਵੱਲ ਜਾਣਗੇ ਨਾ, ਆਪਾਂ ਦੋਵੇਂ ਜਣੇ ਚੱਲ ਜਾਂਗੇ ਉਦੋਂ।
ਨਾ ਨਾ, ਦੋਵਾਂ ਇਕੱਠੀਆਂ ਨੇ ਨਹੀਂ ਜਾਣਾ। ਜਾਂ ਤੇ ਪਹਿਲਾਂ ਤੁਸੀਂ ਚੱਲ ਜਿਓ ਤੇ ਮੈਂ ਧਿਆਨ ਰੱਖੂੰਗੀ, ਜਾਂ ਮੈਂ ਚੱਲ ਜੂੰਗੀ। ਦੋਵੇਂ ਇਕੱਠੀਆਂ ਗਈਆਂ ਹੋਣਾ ਏ ਮੰਮੀ ਸਾਡਾ ਕਟਾਪਾ ਲਾ ਦੇਣ।
ਚੱਲ ਏਦਾਂ ਕਰ, ਪਹਿਲਾਂ ਤੂੰ ਹੋ ਆਈ, ਫਿਰ ਮੈਂ ਬਾਅਦ 'ਚ ਚੱਲ ਜਾਊਂਗੀ, ਠੀਕ ਆ?
ਹੋਰ ਕੀ ਆ, ਹੋਣਾ ਏ ਮੰਮੀ ਸਾਡੇ ਦੋਵਾਂ ਦਾ ਕਟਾਪਾ ਲਾ ਦੇਣ। ਦੋਵੇਂ ਜਣੀਆਂ ਨਾ ਵੇਖ ਕੇ ਆਵਾਂਗੇ ਭਾਬੀ ਨੂੰ, ਕਿੰਨੇ ਸੋਹਣੇ ਲੱਗਣ ਦੇ ਹੋਣੇ ਕਿਤੇ।
ਸਹੀ ਗੱਲ ਆ, ਕਿੰਨੀ ਸੋਹਣੀ ਚੂੜਾ ਪਾਇਆ ਹੋਣਾ ਨਾ, ਕਿੰਨੇ ਸੋਹਣੇ ਲੱਗਦੇ ਆ।
ਹੋਰ ਕੀ ਆ, ਮੈਂ ਤੇ ਉਡੀਕਣ ਡਈ ਆ ਕਦੋਂ ਮੰਮੀ ਜਾਣ, ਤੇ ਮੰਮੀ ਜਾਂਦੇ ਹੀ ਨਹੀਂ ਆ ਕਿਸੇ ਪਾਸੇ।
ਮੰਮੀ ਤਾਂ ਸਾਰਾ ਦਿਨ ਘਰੇ ਹੀ ਰਹਿੰਦੇ ਆ ਤੇ।
ਮੇਰੀ ਗੱਲ ਸੁਣੋ, ਮਾਮੇ ਹੁਣੀ ਆ ਗਏ ਆ, ਚਲੋ ਮਿਲ ਕੇ ਆਈਏ।
ਅੱਛਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਬੈਠੋ, ਮੈਂ ਮੰਮੀ ਨੂੰ ਬੁਲਾ ਕੇ ਲਿਆਉਂਦੀ ਆ।
ਬਹਿ ਜਾਓ ਤੁਸੀਂ।
ਰੁਪਿੰਦਰ, ਚਾਹ ਪਾਣੀ ਪਿਆਇਆ ਬੀਜੀ ਨੂੰ?
ਮੰਮੀ ਜੀ, ਮੈਂ ਤੇ ਕਹਿਣ ਦਈ ਸੀ ਤੇ ਬੀਜੀ ਐਵੇਂ ਕਾਹਲੀ ਪਾ ਕੇ ਬਹਿ ਗਏ ਆ।
ਨਹੀਂ ਨਹੀਂ ਬੀਜੀ, ਬੈਠੋ ਤੁਸੀਂ, ਚਾਹ ਬਣਾ ਕੇ ਨਾ ਲਿਆਉਣੀ ਮੈਂ।
ਨਹੀਂ, ਕੋਈ ਗੱਲ ਨਹੀਂ ਨਾ, ਜੋਬਨ ਨੇ ਆ ਜਾਣਾ ਵਾ ਤੇ ਫਿਰ ਮੈਂ ਹੁਣ ਉਹਨੇ ਮੈਨੂੰ ਉਡੀਕਣਾ ਵਾ ਤੇ ਹੁਣ ਤੁਸੀਂ ਮੈਨੂੰ ਜਾਣ ਦਿਓ।
ਉਹ ਨਹੀਂ ਨਹੀਂ, ਘੁੱਟ ਚਾਹ ਪੀ ਕੇ ਚੱਲ ਜਾਓ, ਫਿਰ ਕੀ ਆ।
ਨਹੀਂ, ਚਾਹ ਹੁਣ ਫੇਰ ਪੀ ਲਾਂਗੇ, ਮੁੜ ਕੇ ਆਵਾਂਗੇ ਤੇ। ਚਲੋ ਹੁਣ ਚੰਗੀ ਤਰ੍ਹਾਂ ਲਿਓ।
ਮੈਂ ਤੇ ਕਹਿਣ ਨਹੀਂ ਤੇ ਬੀਜੀ ਐਵੇਂ ਕਾਹਲੇ ਪੈ ਗਏ ਆ।
ਚੱਲ ਫਿਰ ਨਾ ਗਾਂਹ ਕਰਿਆ ਪੁੱਤ।
ਚਲੋ ਠੀਕ।
ਹੈਂ।
ਆਜੋ ਬੀਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਆ।
ਮੈਂ ਤਾਂ ਕਹਿਣਾ ਸਗੋਂ ਸਾਡੇ ਨਾਲ ਹੀ ਚੱਲਦੇ ਤੁਸੀਂ ਤੇ ਮਾਰ ਲਓ ਕਿਤੇ ਪਿੰਡ ਫੇਰਾ।
ਕੋਈ ਨਹੀਂ, ਪਿੰਡ ਤੇ ਆਵਾਂਗੇ ਤੇ ਤੁਸੀਂ ਬੂਹੇ ਗਾੜੀ ਮੁੜ ਚਲੇ ਆਓਗਾ।
ਉਹ ਨਹੀਂ, ਗਾਂਹ ਨਹੀਂ ਆਉਣਾ ਮੈਂ, ਅੱਗੇ ਕੰਮ ਹੀ ਮੈਨੂੰ ਇੱਕ।
ਆਏ ਹਾਏ, ਚਾਹ ਘੁੱਟ ਪੀ ਕੇ ਚੱਲ ਜਿਓ।
ਉਹ ਨਹੀਂ ਨਹੀਂ, ਚਾਹ ਕੋਈ ਗੱਲ ਨਹੀਂ ਫੇਰ।
ਦੱਸ ਹੁਣ ਏਦਾਂ ਜਾਣਾ ਸੁੱਚੇ ਮੂੰਹ ਹੀ?
ਉਹ ਕੋਈ ਗੱਲ ਨਹੀਂ ਆ। ਘਰ ਸਾਰੇ ਠੀਕ ਵਾ?
ਸਭ ਵਧੀਆ, ਠੀਕ ਠਾਕ ਨੇ।
ਪ੍ਰਾਹੁਣਾ ਠੀਕ ਵਾ?
ਹਾਂਜੀ, ਠੀਕ ਨੇ ਉਹ ਵੀ।
ਆਪਾਂ ਕਿਸੇ ਦਿਨ ਆਵਾਂਗੇ ਫੇਰ, ਟਾਈਮ ਕੱਢ ਕੇ ਆਵਾਂਗੇ। ਹੁਣ ਮੈਨੂੰ ਅੱਗੇ ਕੰਮ ਸੀਗਾ ਤੇ ਮੈਂ ਕਿਹਾ ਚੱਲ ਮੈਂ ਬੀਜੀ ਨੂੰ ਲਾ ਜਾਣਾ ਤੇ।
ਚੱਲ ਕੰਮ ਤੇ ਹੈਗਾ ਹੀ, ਪਰ ਇਦਾਂ ਚੰਗੇ ਨਹੀਂ ਲੱਗੀਦਾ। ਮੈਂ ਤਾਂ ਕਹਿੰਦੀ ਆ ਜਾਂਦੇ 2 ਮਿੰਟ ਤਾਂ।
ਉਹ ਨਹੀਂ, ਕੋਈ ਨਹੀਂ, ਮੈਂ ਭਾਜੀ ਨੂੰ ਕਰ ਲੂੰਗਾ ਫੋਨ, ਕੋਈ ਨਹੀਂ। ਤੁਸੀਂ ਕਰੋ, ਕੋਈ ਨਹੀਂ, ਕਰ ਲਓ ਕੰਮ, ਆਪਾਂ ਚੱਲਦੇ ਹਾਂ।
ਚਲੋ ਠੀਕ ਹੈ।
ਠੀਕ।
ਚਲੋ ਠੀਕ ਜੀ।
ਕਿੱਥੇ ਭੈਣ ਜੀ ਹੋਣੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਚੱਲ ਚੰਗਾ ਕੀਤਾ ਤੁਸੀਂ ਆ ਗਏ, ਮੇਰਾ ਵੀ ਬੜਾ ਹੀ ਦਿਲ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ, ਤੇ ਘਰੋਂ ਨਿਕਲਿਆ ਨਹੀਂ ਜਾਂਦਾ, ਫਿਰ ਜੋਤ ਚਲ ਜਾਂਦੀ ਆ ਤੇ ਸੰਦੀਪ ਕੱਲੀ ਰਹਿ ਜਾਂਦੀ ਆ, ਫਿਰ ਤੁਹਾਨੂੰ ਪਤਾ ਹੀ ਆ ਸਮੇਂ ਦੇ ਹਿਸਾਬ ਨਾਲ।
ਭਾਜੀ ਕਿੱਥੇ ਨੇ?
ਉਹ ਵੀ ਨਾ ਇੱਧਰੋਂ ਬਾਹਰ ਨੂੰ ਗਏ ਸੀ ਕੰਮ ਜਿਹੜੇ ਆਉਣ ਹੀ ਵਾਲੇ ਹੋਣੇ ਆ, ਵਾਹਵਾ ਚਿਰ ਦੇ ਹੀ ਗਏ ਆ। ਤੇ ਤੁਸੀਂ ਨਿੱਕੀ ਨੂੰ ਨਾਲ ਲੈ ਆਉਣਾ ਸੀ, ਉਹ ਵੀ ਮਿਲ ਗਿਲ ਜਾਂਦੀ।
ਉਹ ਸਕੂਲ ਗਈ ਸੀ।
ਅੱਛਾ ਅੱਛਾ।
ਕੋਈ ਨਹੀਂ, ਛੁੱਟੀ ਹੋਏਗੀ ਫਿਰ ਲਿਆਵਾਂਗੇ ਨਾਲ ਹੀ।
ਆਹ ਲੈ ਕੇ ਆਇਓ, ਮੇਰਾ ਬੜਾ ਦਿਲ ਕਰਨ ਡਿਆ ਸੀ ਮਿਲਣ ਨੂੰ।
ਹਾਂਜੀ। ਨਹੀਂ, ਕੋਈ ਨਹੀਂ, ਲਿਆਵਾਂਗੇ। ਉਹ ਵੀ ਕਹਿਣ ਡਈ ਜਾਣਾ ਤੇ ਫਿਰ ਸਕੂਲ ਜਾਣਾ ਸੀ ਨਾ, ਤਾਂ ਕਰਕੇ।
ਅੱਛਾ ਅੱਛਾ। ਸੰਦੀਪ, ਬਣਾਓ ਪੁੱਤ ਚਾਹ ਪਾਣੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਬੱਚਿਆਂ ਦਾ ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ, ਵਧੀਆ ਭਾਜੀ।
ਗਏ ਸਕੂਲ?
ਹਾਂਜੀ, ਗਏ ਆ।
ਚੱਲ ਵਧੀਆ।
ਭਾਜੀ ਹੋਣਾ ਵਾਸਤੇ ਲੈਣਾ ਹੈ?
ਨਹੀਂ, ਕੋਈ ਗੱਲ ਨਹੀਂ, ਹੁਣੇ ਚਾਹ ਪੀ ਕੇ ਬੰਬੀ ਵੱਲ ਨੂੰ ਗਏ ਸੀ ਇਹ।
ਨਹੀਂ, ਕੋਈ ਗੱਲ ਨਹੀਂ।
ਹੋਰ ਭਾਜੀ?
ਬਸ ਠੀਕ ਹੈ।
ਕਣਕ ਕੁਣਕ ਠੀਕ ਆ?
ਹਾਂ, ਵਧੀਆ ਸਭ ਕੁਝ। ਮੁਖਤਿਆਰ, ਚੰਗਾ ਹੋ ਗਿਆ ਯਾਰ ਤੁਸੀਂ ਆਪ ਆ ਗਏ ਜੇ, ਅਸੀਂ ਉੱਦਾਂ ਤੁਹਾਡੇ ਕੋਲ ਜਾਣਾ ਸੀ।
ਆ ਜਾਣਾ ਸੀ ਭਾਜੀ।
ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਕਾਹਦੀ ਸਲਾਹ ਭਾਜੀ?
ਉਹ ਮੇਰਾ ਇਰਾਦਾ ਸੀ ਸੰਦੀਪ ਦਾ ਕਿਤੇ ਰਿਸ਼ਤਾ ਵੇਖਦੇ ਤੇ ਇਹਦਾ ਕਰ ਦਿੰਦੇ ਕਿਤੇ।
ਅੱਛਾ, ਕੋਈ ਗੱਲ ਨਹੀਂ ਭਾਜੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ, ਸਾਨੂੰ ਵੀ ਫਿਕਰ ਆ।
ਤੇ ਵੇਖਿਓ ਜੇ ਚੰਗਾ ਹੋਏ ਮੁੰਡਾ ਕਿਤੇ, ਘਰ ਬਾਰ ਬਣਿਆ ਹੋਏ ਚੰਗਾ।
ਠੀਕ ਆ।
ਚੱਲ ਵੀਰ ਜੀ, ਅਸੀਂ ਤੇ ਇਹ ਕਹਿੰਦੇ ਆ ਵੀ ਪਰਿਵਾਰ ਗਾੜੀ ਨਾ ਚੰਗਾ ਹੋਵੇ, ਮੁੰਡਾ ਚੰਗਾ ਹੋਵੇ।
ਠੀਕ ਆ।
ਇੱਥੇ ਤੇ ਤੁਹਾਨੂੰ ਪਤਾ ਹੀ ਆ ਹੁਣ ਵੀ ਭਰਾ ਅੱਗੇ ਹੈ ਨਹੀਂ ਆ, ਬਾਰ-ਬਾਰ ਕਿੰਨੇ ਮਗਰ ਫੇਰਾ ਮਾਰਨਾ ਵਾ।
ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਸਾਨੂੰ ਵੀ ਫਿਕਰ ਆ ਤੇ ਕੋਈ ਗੱਲ ਨਹੀਂ, ਅਸੀਂ ਕੋਈ ਨਾ ਕੋਈ ਵੇਖਦੇ ਹਾਂ ਰਿਸ਼ਤਾ ਵਧੀਆ ਜਿਹਾ, ਮੁੰਡੇ ਦਾ ਘਰ ਘਰ ਠੀਕ ਹੋਵੇ।
ਆਹ ਤੱਕ ਰੱਖਿਓ, ਜੇ ਤੁਹਾਨੂੰ ਕੋਈ ਚੰਗਾ ਲੱਗੂਗਾ ਤੇ ਦੱਸਿਓ ਫਿਰ।
ਹੂੰ। ਠੀਕ ਆ। ਨਹੀਂ ਕੋਈ
ਤੇ ਕਰ ਛੇਤੀ ਦੇਣਾ ਸੀ।
ਆ ਫਿਰ ਨਿੱਕੀ ਵੀ ਪੜ੍ਹਨ ਡਈ ਆ, ਇਹਦਾ ਕਰਾਂਗੇ, ਮੁੜ ਕੇ ਉਹਦੇ ਬਾਰੇ ਸੋਚਾਂਗੇ ਕੁਝ।
ਮੁਖਤਿਆਰ, ਕਿਤੇ ਵੀ ਗੱਲ ਕਰੋਗੇ ਨਾ ਰਿਸ਼ਤੇ ਦੀ, ਉਹਨਾਂ ਨੂੰ ਇਹ ਗੱਲ ਦੱਸ ਦਿਓ ਵੀ ਲੈਣਾ ਦੇਣਾ ਕੱਖ ਨਹੀਂ, ਸਿਰਫ ਸਾਡੇ ਕੋਲ ਕੁੜੀ ਕੁੜੀ ਜੇ।
ਭੈਣ ਜੀ, ਚੰਗੇ ਰਿਸ਼ਤੇ ਕਿੱਥੇ ਲੱਭਦੇ? ਜਿੱਥੇ ਵੀ ਪੁੱਛੀਏ ਪਹਿਲਾਂ ਤਾਂ ਕਹਿਣਗੇ ਵੀ ਮੁੰਡਾ ਕੁਛ ਨਹੀਂ ਖਾਂਦਾ ਪੀਂਦਾ, ਜੇ ਬਾਹਰੋਂ ਪਤਾ ਕਰੀਏ ਫਿਰ ਪਤਾ ਚੱਲਦਾ ਵੀ ਮੁੰਡਾ ਤਾਂ ਨਸ਼ੇ ਸ਼ਰਾਬ ਵੀ ਪੀਂਦਾ ਤੇ ਨਸ਼ੇ ਵੀ ਕਰਦਾ ਹੈ।
ਇਹ ਤਾਂ ਗੱਲ ਨਾ ਠੀਕ ਆ ਭਾਬੀ ਤੁਹਾਡੀ, ਅੱਜ ਕੱਲ੍ਹ ਨਾ ਲੋਕਾਂ 'ਚ ਓਹਲੇ ਪਰਦੇ ਬੜੇ ਆ। ਜਦੋਂ ਰਿਸ਼ਤਾ ਕਰਨਾ ਹੁੰਦਾ ਵਾ ਉਦੋਂ ਹੋਰ ਹੁੰਦੇ ਆ, ਜਦੋਂ ਵਿਆਹ ਹੋ ਜਾਂਦਾ ਵਾ ਫਿਰ ਉਹਨਾਂ ਦੀਆਂ ਗੱਲਾਂ ਹੋਰ ਹੋ ਜਾਂਦੀਆਂ ਵਾ।
ਕੋਈ ਨਹੀਂ, ਤੁਸੀਂ ਕਾਹਲੀ ਨਾ ਕਰੋ, ਕੋਈ ਚੰਗਾ ਮੁੰਡਾ ਵੇਖ ਕੇ ਤੇ ਫਿਰ ਕਰਨੇ ਗੱਲ ਰਿਸ਼ਤੇ ਦੀ ਉਹਦੇ ਅੱਗੇ।
ਮੈਂ ਵੀ ਇਹੋ ਸੋਚਦੀ ਹਾਂ ਵੀ ਚੱਲ ਕੋਈ ਰਿਸ਼ਤੇਦਾਰੀ ਵਿੱਚ ਲੱਭ ਜਾਂਦਾ ਨਾ ਤੇ ਵਧੀਆ ਗੱਲ ਸੀ।
ਨਹੀਂ, ਕੋਈ ਰਿਸ਼ਤੇਦਾਰੀ 'ਚ ਹੀ ਵੇਖਾਂਗੇ।
ਮੁਖਤਿਆਰ, ਧਿਆਨ ਰੱਖੀ ਮੇਰਾ ਵੀਰ, ਜੇ ਚੰਗਾ ਕਿਤੇ ਰਿਸ਼ਤਾ ਮਿਲੂਗਾ ਨਾ ਤੇ ਕਰ ਦਾਂਗੇ ਫਿਰ ਉੱਥੇ ਹੈਂ।
ਕੋਈ ਗੱਲ ਨਹੀਂ ਭਾਜੀ, ਮੇਰਾ ਧਿਆਨ ਆ, ਟੈਨਸ਼ਨ ਨਾ ਤੁਸੀਂ ਰੱਖ ਲਓ ਜ਼ਿਆਦਾ। ਗੱਲ ਪਤਾ ਕੀ ਆ, ਅੱਜ ਕੱਲ੍ਹ ਲੋਕੀ ਸੱਚ ਨਹੀਂ ਦੱਸਦੇ। ਜਿਹਨੂੰ ਵੀ ਪੁੱਛੀਏ ਮਾਂ ਪਿਓ ਨੇ ਤਾਂ ਕਹਿਣਾ ਹੀ ਆ ਕਿ ਸਾਡਾ ਮੁੰਡਾ ਬੜਾ ਸਾਊ ਆ, ਕੱਖ ਨਹੀਂ ਖਾਂਦਾ ਪੀਂਦਾ, ਤੇ ਪਤਾ ਬਾਅਦ ਚ ਲੱਗਦਾ ਭਾਜੀ।
ਓਏ ਆਹੋ, ਆਂਢ ਗੁਆਂਢ ਦੱਸ ਦਿੰਦਾ ਫਿਰ ਵੀ ਆਹ ਕੰਮ ਵਾ।
ਤੇ ਮੈਂ ਡਰਨਾ ਇਹ ਗੱਲ ਤੋਂ ਕਿ ਕੱਲ੍ਹ ਨੂੰ ਭਾਜੀ ਤੁਹਾਨੂੰ ਪਤਾ ਹੀ ਆ ਨਾ ਕਿ ਬਦਨਾਮੀ,
ਉਹ ਬਿਲਕੁਲ ਬਿਲਕੁਲ।
ਗੱਲ ਕੋਈ ਕਰਦੇ ਆ ਤੇ ਬਾਅਦ ਚ ਨਿਕਲਦਾ ਕੁਛ ਹੋਰ ਆ ਤੇ ਸਾਡੀ ਵਿੱਚ ਬੇਇੱਜ਼ਤੀ ਨਾ ਹੋਵੇ, ਮੈਂ ਇਹ ਗੱਲੋਂ ਡਰਨਾ।
ਮੁਖਤਿਆਰ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਆ, ਫੇਰ ਵੀ ਕਿਤੇ ਵੇਖਿਓ ਤੁਸੀਂ, ਧਿਆਨ ਰੱਖਿਓ ਚੰਗਾ।
ਠੀਕ ਹੈ ਭਾਜੀ।
ਨਾਲੇ ਵੀਰ ਜੀ ਗੱਲ ਏਦਾਂ ਵਾ, ਜੇ ਰਿਸ਼ਤਾ ਲੱਭੂਗਾ ਨਾ, ਇੱਕ ਗੱਲ ਉਹਨਾਂ ਨਾਲ ਪੱਕੀ ਕਰ ਲਿਓ ਵੀ ਸਾਡੇ ਕੋਲ ਦੇਣ ਲੈਣ ਨੂੰ ਕੁਛ ਨਹੀਂ ਜੇ ਹੈਗਾ, ਸਾਡੇ ਕੋਲ ਧੀ ਧੀ ਜੇ, ਪਰ ਕੰਮ ਵੱਲੋਂ ਕੋਈ ਸ਼ਿਕਾਇਤ ਨਹੀਂ ਆਉਂਦੀ, ਘਰ ਦਾ ਸਾਰਾ ਕੰਮ ਕਰੂਗੀ। ਮੈਂ ਨਾ ਕੁੜੀਆਂ ਚੰਡੀਆਂ ਵਾਂ ਆਪਣੀਆਂ ਕੰਮ ਵੱਲੋਂ।
ਕੋਈ ਗੱਲ ਨਹੀਂ ਭਾਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਪੂਰੀ ਛਾਣਬੀਣ ਕਰਕੇ ਨਾ ਮੁੰਡੇ ਦੀ ਪਹਿਲੇ ਫੇਰ ਹੀ ਗੱਲ ਤੋਰਾਂਗਾ ਅਗਾਂਹ।
ਪਹਿਲੇ ਬਾਹਰੋਂ ਪਤਾ ਸਤਾ ਕਰ ਲਾਂਗਾ ਤੇ ਫੇਰ ਹੀ ਮੈਂ ਤੁਹਾਡੇ ਤੱਕ ਗੱਲ ਪਹੁੰਚਾਵਾਂਗਾ।
ਗੱਲ ਵੀਰ ਜੀ ਪਤਾ ਕੀ ਆ?
ਹਾਂਜੀ।
ਇੱਕ ਤੇ ਹੁੰਦਾ ਨਾ ਚਾਚੇ ਤਾਏ ਸਾਥ ਦੇਣ, ਤਾਂ ਵੀ ਕੋਈ ਫਿਕਰ ਨਹੀਂ ਹੁੰਦਾ।
ਹਾਂਜੀ। ਹਾਂਜੀ।
ਹੁਣ ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਇਹਨਾਂ ਦਾ ਭਰਾ ਸਾਡੇ ਨਾਲ ਕਿੱਦਾਂ ਕਰਦਾ ਵਾ।
ਹਾਂਜੀ।
ਮੁੰਡੇ ਦਾ ਵਿਆਹ ਕੀਤਾ ਵਾ, ਮਾੜਾ ਮੋਟਾ ਹੀ ਸਾਨੂੰ ਕਿਹਾ ਸੀਗਾ।
ਅੱਛਾ। ਹੂੰ।
ਤੇ ਉਹਨਾਂ ਨੇ ਤਾਂ ਇਹੋ ਹੀ ਚਾਹਣਾ ਵਾ ਵੀ ਮਾੜੇ ਘਰ ਇਹਨਾਂ ਦੀਆਂ ਕੁੜੀਆਂ ਚੱਲ ਜਾਣ ਤੇ ਤਮਾਸ਼ਾ ਬਣੇ ਤੇ ਅਸੀਂ ਵੇਖੀਏ। ਪਰ ਅਸੀਂ ਕਹਿੰਦੇ ਆ ਚੱਲ ਸਾਡੀਆਂ ਧੀਆਂ ਵਾ ਤੇ ਸੌਖੇ ਘਰ ਜਾਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਭੈਣ ਫਿਕਰ ਨਾ ਕਰੋ।
ਚੰਗਾ ਹੋ ਗਿਆ ਮੰਮੀ ਚਲ ਗਏ ਆ, ਦੋਵੇਂ ਜਾਣੀਆਂ ਇਕੱਠੀਆਂ ਹੋਣੀਆਂ।
ਮੈਂ ਤਾਂ ਹੀ ਮੈਂ ਤਾਂ ਹੀ ਕਹਿਣ ਡਈ, ਪਤਾ ਨਹੀਂ ਹੁਣ ਭਾਬੀ ਘਰ ਹੋਣੇ ਆ ਕਿ ਨਹੀਂ।
ਭਾਬੀ ਘਰੇ ਹੋਣੇ ਆ, ਜਾਂਦੇ ਆਉਂਦੇ ਲੱਭ ਹੀ ਜਾਂਦੇ ਆ। ਮੈਂ ਖੋਲ ਕੇ ਨਾ ਵੇਖਾਂ।
ਵੇਖ ਲਓ।
ਹਾਂਜੀ ਚਾਚੀ ਜੀ।
ਨੀ ਗੇਟ ਥਾਣੀ ਕਿੱਡੀਆਂ ਝਾਕਣ?
ਝਾਕਣਾ ਕੀ ਹੈ ਚਾਚੀ ਜੀ, ਤੁਸੀਂ ਭਾਬੀ ਨੂੰ ਮਿਲਾ ਦਿਓ ਹਾਂ ਇੱਕ ਵਾਰੀ, ਅਸੀਂ ਤੇ ਭਾਬੀ ਨੂੰ ਮਿਲਣ ਆਏ ਆ। ਕਿਉਂ ਦੀਦੀ?
ਸਾਨੂੰ ਬੜਾ ਚਾਅ ਵਾ ਮਿਲਣ ਦਾ, ਮਿਲਾ ਦੋ ਇੱਕ ਵਾਰੀ।
ਭਾਬੀ ਤੁਸੀਂ ਵਿਆਹ 'ਚ ਵੇਖੀ ਤੇ ਹੈਗੀ ਸੀ, ਉਹ ਭਾਬੀ ਆ।
ਉਦੋਂ ਤੇ ਸਾਰਿਆਂ ਨੇ ਵੇਖੀ ਸੀ, ਅਸੀਂ ਤੇ ਹੁਣ ਗੱਲ ਕਰਨੀ ਆ ਭਾਬੀ ਨਾਲ।
ਉਦੋਂ ਗੱਲ ਨਹੀਂ ਹੋਈ ਸਾਡੀ।
ਚੁੱਪ ਕਰਕੇ ਨਾ ਆਪਣੇ ਘਰ ਚਲ ਜਾਓ, ਤੇ ਜਿੱਤੇ ਮੈਂ ਕਹਾਂ ਨਾ, ਬਿਨਾਂ ਪੁੱਛੇ ਮੇਰੇ ਘਰ ਨਹੀਂ ਆਉਣਾ। ਨਹੀਂ ਤੁਹਾਨੂੰ ਉਹਦੇ ਮੱਥੇ ਲਾ ਕੇ ਨਾ ਤੇ ਮੈਂ ਕੁੜੀਆਂ ਦੀ ਮੁੜ ਕੇ ਲੈਣ ਨਹੀਂ ਲਾਉਣੀ। ਤੇ ਗੱਲ ਸੁਣ ਲਓ ਮੇਰੀ, ਮੱਥੇ ਨਾ ਲੱਗਿਓ ਕਦੇ ਉਹਦੇ।
ਚਾਚੀ, ਅਸੀਂ ਇੰਨੀਆਂ ਮਾੜੀਆਂ ਵਾ?
ਮੁੜ ਕੇ ਇਹ ਨਾ ਹੋਵੇ ਵੀ ਭਾਬੀ ਦੇ ਸਾਹਮਣੇ ਨਾ ਮੇਰੇ ਕੋਲ ਬੇਇੱਜ਼ਤੀ ਕਰਾਓ, ਤੇ ਚੁੱਪ ਕਰਕੇ ਘਰ ਚਲ ਜਾਓ ਆਪਣੇ।
ਚੱਲ ਦੀਦੀ ਫਿਰ।
ਮੂੰਹ ਚੁੱਕਿਆ ਤੇ ਆ ਗਈਆਂ, ਉਹੋ ਜਿਹੀ ਮਾਂ ਅੜੀ ਘੱਲ ਦਿੰਦੀ ਇਹਨਾਂ ਨੂੰ।
ਵੇਖ ਲਓ ਹਾਂ ਦੀਦੀ, ਭਾਬੀ ਨੂੰ ਨਾ ਚਾਚੀ ਨੇ ਮਿਲਣ ਨਹੀਂ ਦਿੱਤਾ ਹੈਗਾ। ਜੇ ਕਿਤੇ ਮਿਲਣ ਦਿੰਦੇ ਤੇ ਕੀ ਕੱਸ ਜਾਣਾ ਸੀ ਭਲਾ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਭਾਬੀ ਇੱਥੇ ਕਿਤੇ ਬਾਹਰ ਆਊਗੀ ਨਾ, ਆਪਾਂ ਉਦੋਂ ਮਿਲ ਲਾਂਗੇ।
ਹੁਣ ਮੇਰੀ ਗੱਲ ਸੁਣੋ, ਮੰਮੀ ਨੂੰ ਨਾ ਪਤਾ ਲੱਗੇ ਵੀ ਅਸੀਂ ਇਹਨਾਂ ਦੇ ਘਰ ਗਈਆਂ ਹਾਂ।
ਤੇ ਜੇ ਮੰਮੀ ਨੇ ਵੇਖ ਲਿਆ ਸਾਨੂੰ ਕਿੱਥੇ ਗਈਆਂ ਤੁਸੀਂ, ਤੇ ਫੇਰ ਕੀ ਦੱਸਾਂਗੇ?
ਉਹ ਅਜੇ ਤੇ ਘਰ ਨਹੀਂ ਆਏ ਹੈਗੇ, ਲੱਗਣ ਤੇ ਇਹੀ ਡਿਆ ਵਾ, ਪਤਾ ਨਾ ਲੱਗੇ, ਮੁੜ ਕੇ ਨਹੀਂ ਉੱਧਰ ਜਾਣ ਦੇਣਾ ਮੰਮੀ ਨੇ।
ਚਾਚੀ ਬੜੀ ਉਂਤਰੀ ਹੋ, ਇਹਨੇ ਦੱਸ ਦੇਣਾ, ਇਹਨੇ ਕਹਿਣਾ ਤੇਰੀ ਕੁੜੀਆਂ ਆਈਆਂ ਇੱਧਰ ਕੀ ਕਰਨੀ।
ਔਂਤਰੀ ਤੇ ਰਹੇ ਫਿਰ, ਔਂਤਰੀ ਅਸੀਂ ਕਿਹੜਾ ਘੱਟ ਵਾ ਫਿਰ।
ਇਹਨਾਂ ਨੂੰ ਤੇ ਮੈਂ ਜੋ ਸਮਝਾਉਣਾ ਸੀ ਸਮਝਾਤਾ ਆ, ਪਹਿਲਾਂ ਆਪਣੀ ਵਾਲੀ ਨੂੰ ਸਮਝਾ ਲਾ ਚੰਗੀ ਤਰ੍ਹਾਂ। ਨੀ ਵਹੁਟੀਏ ਬਾਹਰ ਆ, ਗੱਲ ਸੁਣ ਮੇਰੀ।
ਆ ਗਈ ਮੰਮੀ ਜੀ।
ਇੱਥੇ ਆ, ਬਹਿ ਜਾ ਮੇਰੇ ਲਾਗੇ।
ਹਾਂਜੀ ਮੰਮੀ, ਆਵਾਜ਼ਾਂ ਦੇਣ ਦੇ ਸੀ।
ਤੂੰ ਨਾ ਨਵੀਂ ਨਵੀਂ ਆਈ ਵਿਆਹੀ ਤੇ ਤੈਨੂੰ ਨਾ ਆਪਣੇ ਘਰ ਦੇ ਅਸੂਲ ਦੱਸਦਾ।
ਹਾਂਜੀ ਮੰਮੀ ਜੀ।
ਸੁਣ ਮੇਰੀ ਗੱਲ, ਆੜੇ ਲਾਗੇ ਗਵਾਂਢੀ ਆ ਨਾ ਸਾਡੇ, ਲਵਲੀ ਦੇ ਤਾਏ ਹੋਣੀ ਆ, ਤੇ ਇਹਨਾਂ ਨਾਲ ਸਾਡੀ ਘੱਟ ਹੀ ਬਣਦੀ ਆ।
ਹਾਂਜੀ ਹਾਂਜੀ। ਠੀਕ ਆ।
ਤੇ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਨੇ ਨਾ, ਐਵੇਂ ਉਰਾਂ ਪਰਾਂ ਝਾਤੀਆਂ ਮਾਰਦੀਆਂ ਰਹਿੰਦੀਆਂ ਨੇ।
ਅੱਛਾ ਅੱਛਾ।
ਤੇ ਉਹਨਾਂ ਦਾ ਇਰਾਦਾ ਵੀ ਭਾਬੀ ਨਾਲ ਗੱਲਾਂ ਬਾਤਾਂ ਕਰਦੇ ਆ, ਤੇ ਆਪਣੇ ਘਰ ਦੀ ਗੱਲ ਬਾਹਰ ਨਹੀਂ ਕਰਨੀ। ਜੇ ਕਿਤੇ ਮੈਂ ਗੱਲ ਕਰਦੇ ਉਹਨਾਂ ਨਾਲ ਵੇਖ ਲਿਆ ਨਾ, ਕਿਤੇ ਬੈਠੀ ਵੇਖ ਲਿਆ, ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ।
ਆਪਣੇ ਘਰ ਨੂੰ ਪਹਿਲ ਦੇਈਦੀ ਆ, ਲੋਕਾਂ ਦੀਆਂ ਘੱਟ ਹੀ ਸੁਣੀਦੀਆਂ, ਨਹੀਂ ਤੇ ਘਰ ਖਰਾਬ ਹੋ ਜਾਂਦੇ ਆ।
ਨਹੀਂ ਮੰਮੀ ਜੀ, ਤੁਹਾਡੇ ਪੁੱਛੇ ਬਿਨਾਂ ਨਾ ਮੈਂ ਕਿਤੇ ਵੀ ਨਹੀਂ ਜਾਂਦੀ। ਜੇ ਕਿਤੇ ਜਾਊਂਗੀ ਵੀ ਨਾ ਤੇ ਤੁਹਾਨੂੰ ਪੁੱਛ ਕੇ ਜਾਊਂਗੀ।
ਮੈਨੂੰ ਨਾ ਤੇਰੇ ਤੋਂ ਇਹੋ ਆਸ ਸੀ, ਤੂੰ ਮੇਰੀ ਸਿਆਣੀ ਧੀ ਹੈ, ਆਪਣਾ ਘਰ ਲੈ ਕੇ ਨਾ ਆਪ ਤੁਰੀਦਾ ਆ।
ਠੀਕ ਆ ਮੰਮੀ ਜੀ।
ਸਿਆਣੀ ਬਣ ਕੇ ਰਹੀ। ਆ ਗਿਆ ਪੁੱਤ?
ਹਾਂਜੀ, ਆ ਗਿਆ ਵਾਂ।
ਹੋ ਗਿਆ ਕੰਮ?
ਕੰਮ ਤੇ ਹੋ ਗਿਆ, ਤੇ ਘਰ ਆਇਆ ਸੀ ਕੋਈ?
ਰੁਪਿੰਦਰ ਦੀ ਨਾ ਮਾਸੀ ਦੀ ਸੱਸ ਆਈ ਸੀ।
ਅੱਛਾ। ਚਲ ਗਏ ਆ?
ਉਹ ਕਿਤੇ ਅੱਗੇ ਹਾਂ, ਚਲ ਗਏ ਆ। ਬੈਠੇ ਘੜੀ ਚਾਹ ਪਾਣੀ ਪੀਤਾ ਤੇ ਫਿਰ ਚਲ ਗਏ ਆ।
ਅੱਛਾ।
ਕਹਿੰਦੀ ਅੱਗੇ ਕਿਤੇ ਜਾਣਾ ਸੀ, ਕੰਮ ਹੀ ਕੋਈ।
ਅੱਛਾ, ਤੇ ਰੁਪਿੰਦਰ ਕੀ ਡਈ ਕਰਨ?
ਰੁਪਿੰਦਰ ਇੱਥੇ ਬੈਠੀ ਹੁਣੇ ਮੇਰੇ ਲਾਗੇ ਅੰਦਰ ਗਈ ਆ। ਉਹਨੂੰ ਡਈ ਆ ਸਮਝਾਉਣ ਕਿ ਮੈਂ ਕਿਹਾ ਗਵਾਂਢੀਆਂ ਨਾਲ ਸਾਡਾ ਘੱਟ ਹੀ ਆ ਬੋਲ ਚਾਲ, ਤੇ ਤੂੰ ਵੀ ਮੈਂ ਕਿਹਾ ਧਿਆਨ ਹੀ ਰੱਖੀ।
ਜਦੋਂ ਮੰਮੀ ਸਾਡੇ ਨਾਲ ਕੁੰਦੇ ਹੀ ਨਹੀਂ ਆ, ਤੇ ਚਲੋ ਵਧੀਆ ਕੀਤਾ ਤੁਸੀਂ ਸਮਝਾਤਾ ਵਾ ਤੇ।
ਨਹੀਂ ਨਹੀਂ, ਉੱਦਾਂ ਹੈ ਸਿਆਣੀ ਆ, ਸਮਝ ਗਈ। ਕਹਿੰਦੀ ਮੰਮੀ ਤੁਹਾਡੇ ਪੁੱਛੇ ਬਿਨਾਂ ਨਾ ਮੈਂ ਕਿਉਂ ਵੇਖਣਾ ਉਹਨਾਂ ਵੱਲ, ਉਦਾਂ ਡਈਆਂ ਸੀ ਝਾਤੀਆਂ ਮਾਰਨ ਇੱਥੇ।
ਅੱਛਾ। ਅੱਛਾ।
ਤੇ ਮੈਂ ਤਾਂ ਫਿਰ ਚੰਗੀ ਸੇਵਾ ਕਰਕੇ ਭੇਜੀਆਂ।
ਆਈਆਂ ਸੀ ਇੱਧਰ?
ਆਈਆਂ ਸੀ, ਆਹੀ ਭਾਬੀ ਸਾਨੂੰ ਵਿਖਾ ਦਿਓ ਚਾਚੀ ਜੀ।
ਹਾਂਜੀ।
ਮੈਂ ਭਾਬੀ ਵਿਆਹ ਵਾਲੇ ਦਿਨ ਨਹੀਂ ਵੇਖੀ, ਮੈਂ ਬਿਨਾਂ ਪੁੱਛੇ ਮੇਰੇ ਘਰ ਨਹੀਂ ਵੜਨਾ ਹੈਗਾ।
ਉਹ ਚੱਲ ਬਹੁਤਾ ਨਹੀਂ ਬੋਲਣਾ ਤੂੰ ਮਾਤਾ, ਬਹੁਤਾ ਨਹੀਂ ਬੋਲਣਾ।
ਚੱਲ ਜੇ ਇੰਨਾ ਕੁ ਝਾੜ ਕੇ ਨਾ ਰੱਖਿਆ ਉਹਨਾਂ ਨੂੰ ਤੇ ਮੋਢਿਆਂ ਚੜੀਆਂ ਰਹਿਣਾ ਉਹਨਾਂ ਵੀ।
ਉਹ ਚਲੋ ਮੰਮੀ ਜੀ ਵੀ ਗੱਲ ਹੈਗੀ ਆ, ਆਪਣੇ ਹਿਸਾਬ ਨਾਲ ਨਾ ਇਹਨੂੰ ਗੱਲਾਂ ਦੱਸਦੇ ਰਿਓ।
ਆ ਗਏ ਤੁਸੀਂ?
ਉਹ ਕੀ ਸਲਾਹਾਂ ਕਰਨ ਦੇ ਜੇ ਮਾਂ ਪੁੱਤ?
ਸਲਾਹਾਂ ਹੀ ਕਰਨੀਆਂ, ਬੈਠੇ ਹਾਂ, ਘਰ ਦੀਆਂ ਡਏ ਆ ਗੱਲਾਂ ਬਾਤਾਂ ਕਰਨ।
ਅੱਛਾ।
ਤੁਹਾਨੂੰ ਵੀ ਨਾ ਮੈਂ ਕਿੰਨੀ ਵਾਰ ਕਿਹਾ ਆ, ਹੁਣ ਤਾਂ ਸਾਡਾ ਮੁੰਡਾ ਵੀ ਵਿਆਹਿਆ ਗਿਆ ਆ ਤੇ ਉਹ ਵੀ ਆਪਣਾ ਕੰਮ ਕਰਨਾ ਚੰਗੀ ਤਰ੍ਹਾਂ ਕਰੇ। ਤੇ ਤੁਸੀਂ ਮੇਰੀ ਸੁਣੋ ਗੱਲ, ਉਹ ਪੈਲੀ ਦਾ ਹਿਸਾਬ ਕਿਤਾਬ ਕਰੋ ਉਹਨਾਂ ਨਾਲ, ਕਰਦੇ ਕਿਉਂ ਨਹੀਂ ਗੇ? ਪੈਲੀ ਆਪਣੀ ਵੱਖ ਕਰੋ। ਤੁਸੀਂ ਕਿਹੜੇ ਚੱਕਰਾਂ 'ਚ ਪਏ ਜੇ?
ਕੋਈ ਨਹੀਂ, ਉਹ ਕਰ ਲਾਂਗੇ, ਐਵੇਂ ਕਾਹਲੇ ਨਹੀਂ ਪਈਦਾ ਇਹਦਾ।
ਉਹ ਮੈਂ ਤੇ ਡੈਡੀ ਨੂੰ ਅੱਗੇ ਵੀ ਕਈ ਵਾਰ ਕਿਹਾ ਵਾ, ਡੈਡੀ ਉਹ ਕੋਲ ਤੇ ਆਉਂਦੇ ਨਹੀਂ।
ਉਹ ਪੈਲੀਆਂ ਵਿਹਲੀਆਂ ਹੁੰਦੀਆਂ ਨਾ, ਵੇਖ ਲੈਂਦੇ ਅਗਾਂਹ ਕਰਾਂਗੇ।
ਐਰਕਾਂ ਹੁਣ ਕਣਕ ਬੀਜ ਕੇ ਨਾ ਤਾਂ ਝੋਨੇ ਆਪਣਾ ਜਿਹੜਾ ਕੰਮ ਜਿਹੜਾ ਵੱਖ ਵੱਖ ਕਰੋ, ਚੰਗੇ ਰਹੋਗੇ। ਐਰਕਾਂ ਹੁਣ ਕਣਕ ਵੱਢ ਕੇ ਨਾ ਤੇ ਪੈਲੀ ਦਾ ਗਾਂਹ ਹਿਸਾਬ ਕਿਤਾਬ ਆਪਣਾ ਵੱਖ ਵੱਖ ਕਰੋ, ਝੋਨਾ ਗਾਂਹ ਹੀ ਆਪਣਾ ਲਾਉਣਾ ਆ।
ਉਹ ਕੋਈ ਨਹੀਂ, ਕਰ ਲੈਂਦੇ ਆ, ਪੈਲੀਆਂ ਤੇ ਵਿਹਲੀਆਂ ਹੋ ਲੈਂਦੇ।
ਮੈਂ ਨਾ ਇੱਕ ਗੱਲ ਸੋਚਣ ਦੀ ਆ ਕਿ ਮੰਮੀ ਦਾ ਤਰੀਕਾ ਕਿੱਦਾਂ ਦਾ ਹੋਇਆ ਆਹ ਵਾਲੀ ਗੱਲ ਕਰਨ ਦਾ। ਮੰਨਿਆ ਵਾਂ ਕਿ ਸ਼ਰੀਕੇ ਨਾਲ ਸਾਰਿਆਂ ਦੀ ਗੱਲਬਾਤ ਹੁੰਦੀ ਹੁੰਦੀ ਆ, ਪਰ ਇਹ ਆ ਵੀ ਮੇਰੇ ਨਾਲ ਤੇ ਗੱਲ ਚੱਜ ਨਾਲ ਕਰ ਲੈਂਦੇ, ਇਹ ਤੇ ਖਾਣ ਪੈਣ ਦੇ ਸੀ ਅੱਗਿਓਂ। ਮੈਂ ਸੋਚਿਆ ਸੀ ਸੱਚੀ ਇਹ ਸਾਰੇ ਬੜੇ ਚੰਗੇ ਆ, ਪਰ ਇਹਨਾਂ ਦੀਆਂ ਗੱਲਾਂ ਨਾ ਹੁਣ ਹੌਲੀ ਹੌਲੀ ਪਤਾ ਲੱਗਣ ਦੀਆਂ ਆ।
ਰੁਪਿੰਦਰ ਬੈਠੀ ਆ?
ਹਾਂਜੀ, ਆਜੋ। ਕਿੱਥੋਂ ਆਏ ਤੁਸੀਂ?
ਮੈਂ ਵੀ ਇੱਥੇ ਗਿਆ ਸੀ ਬੰਬੀ ਤੇ ਹੀ। ਪਾਣੀ ਜਿਹਾ ਲਾਇਆ ਸੀ।
ਅੱਛਾ ਅੱਛਾ। ਠੀਕ ਆ।
ਤੇ ਉਹ ਡਿਆ ਸੀ ਵੇਖਣ ਵੂਖਣ ਉਹਨਾਂ ਨੂੰ।
ਚਲੋ ਵਧੀਆ ਆ।
ਤੇ ਖਾ ਲਿਆ ਰੋਟੀ ਪਾਣੀ?
ਹਾਂਜੀ, ਰੋਟੀ ਪਾਣੀ ਤੇ ਖਾ ਲਿਆ ਆ, ਲਿਆਵਾਂ ਤੁਹਾਡੇ ਵਾਸਤੇ?
ਕੋਈ ਨਹੀਂ, ਖਾ ਲੈਣਾ ਮੈਂ। ਮੈਂ ਨਹਾਉਣਾ ਵਾ।
ਅੱਛਾ ਅੱਛਾ।
ਫਿਰ ਖਾ ਲੈਣਾ, ਕੋਈ ਗੱਲ ਨਹੀਂ। ਰੁਪਿੰਦਰ, ਘਰ ਕੌਣ ਆਇਆ ਸੀ?
ਘਰ ਨਾ ਆਏ ਸੀ ਮਾਸੀ ਜੀ ਦੇ ਜਿਹੜੇ ਸੱਸ ਵਾ ਨਾ, ਉਹ ਆਏ ਸੀ।
ਆਹੋ। ਅੱਛਾ ਅੱਛਾ।
ਤੁਹਾਨੂੰ ਪਤਾ ਤਾਂ ਸਹੀ ਆ ਕਿ ਜਿਹੜੀ ਮਾਸੀ ਜੀ ਆ ਨਾ, ਉਹ ਜੋਬਨ ਹਲੇ ਨਿੱਕਾ ਜਿਹਾ ਸੀ ਤੇ ਉਦੋਂ ਤੇ ਛੱਡ ਕੇ ਵਿਚਾਰੇ ਚਲ ਗਏ ਆ।
ਹੂੰ। ਅੱਛਾ। ਠੀਕ ਹੈ ਠੀਕ ਹੈ।
ਤੇ ਉਹ ਜੋਬਨ ਆਇਆ ਸੀ ਤੇ ਉਹ ਕਿਤੇ ਗਾੜੀ ਕਿਤੇ ਕੰਮ ਗਿਆ ਹੋਣਾ ਵਾ।
ਹੂੰ। ਅੱਛਾ।
ਤੇ ਆਉਂਦੇ ਆਉਂਦੇ ਫਿਰ ਬੀਜੀ ਨੂੰ ਇੱਥੇ ਤਰ ਗਏ ਸੀ।
ਠੀਕ ਆ।
ਮੈਂ ਤੈਨੂੰ ਆਖਣ ਦੀ ਸੀ ਵੀ ਚੱਲ ਆ ਜਾ ਘਰ ਹੁਣ, ਲਾਗੋਂ ਉਦਾਂ ਹੋ ਕੇ ਚੱਲ ਚੱਲੇ ਆ।
ਉਹ ਆਹੋ, ਉਹਨਾਂ ਨੂੰ ਕਹਿਣਾ ਸੀ ਵੀ ਰੁਕ ਜਾਂਦੇ ਘੜੀ।
ਮੈਂ ਤਾਂ ਬਥੇਰਾ ਜ਼ੋਰ ਪਾਇਆ ਸੀ ਪਰ ਮੰਨਿਆ ਹੀ ਨਹੀਂ ਉਹ।
ਚੱਲ ਮੈਨੂੰ ਫੋਨ ਕਰ ਦਿੰਦੀ, ਮੈਂ ਆ ਜਾਂਦਾ।
ਨਹੀਂ, ਕਹਿਣ ਤਾਂ ਦੇ ਹੀ ਵੈਸੇ ਕਿ ਫੇਰ ਕਿਸੇ ਦਿਨ ਆਵਾਂਗੇ।
ਅੱਛਾ। ਚੱਲ ਕੋਈ ਗੱਲ ਨਹੀਂ, ਆਪੇ ਆ ਜਾਣਗੇ।
ਆਹੋ, ਨਾਲੇ ਉਹਨਾਂ ਨੂੰ ਵੀ ਛੇਤੀ ਸੀ ਥੋੜੀ ਜੀ, ਥੋੜਾ ਟਾਈਮ ਹੀ ਰੁਕੇ ਸੀ ਬੀਜੀ ਵੀ।
ਅੱਛਾ ਅੱਛਾ। ਠੀਕ ਹੈ।